ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵਾ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬੰਧੋ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗ ਰਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗ ਰਾਲੀ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਆਓ ਗੁਰੂ ਸਾਹਿਬ ਮਿਹਰ ਕਰਨ। ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸੱਚੇ ਪਾਤਸ਼ਾਹ ਜੀ ਦਾ ਗਿਆਨ, ਸੱਚੇ ਪਾਤਸ਼ਾਹ ਦਾ ਹੁਕਮ, ਮਹਾਰਾਜ ਜੀ ਦੀ ਗੁਰਮਤਿ ਦੀ ਵਿਦਿਆ, ਨਾਮ ਦੀ ਵਿਦਿਆ, ਸੱਚ ਦੀ ਵਿਦਿਆ ਜਿਸ ਨੇ ਆਪਣੇ ਜੀਵਨ ਦੇ ਵਿੱਚ ਅਪਣਾ ਲਈ, ਜਿਸ ਨੇ ਵਿਚਾਰ ਲਈ, ਵਿਚਾਰ ਕਰ ਲਈ, ਉਹ ਇਨਸਾਨ ਜਿਹੜਾ ਆਪਣੀ ਜੀਵਨ ਯਾਤਰਾ ਨੂੰ ਸਫਲ ਕਰ ਸਫਲ ਕਰ ਲਵੇਗਾ। ਜਿਉਂ-ਜਿਉਂ ਕੋਈ ਵੀ ਚੀਜ਼ ਵਿਚਾਰ ਦੇ ਵਿੱਚ ਆਉਂਦੀ ਹੈ, ਕੋਈ ਵਿਚਾਰ ਕਰਦਾ ਤੇ ਉਸ ਨੂੰ ਅਸੀਂ ਵਿਚਾਰਵਾਨ ਕਹਿ ਦਿੰਦੇ ਹਾਂ।
ਜਦੋਂ ਕੋਈ ਚੀਜ਼ ਤੇ ਤਵੱਜੋ, ਧਿਆਨ ਦਿੱਤਾ ਜਾਂਦਾ ਹੈ, ਉਸ ਚੀਜ਼ ਦੀ ਗੁਣਵੱਤਾ ਤੇ ਜਾਂ ਉਸ ਦੀ ਇੰਪੋਰਟੈਂਸ ਜਿਹੜੀ ਵੱਧ ਜਾਂਦੀ ਹੈ ਤੇ ਉਹਦਾ ਜਿਹੜਾ ਪੋਜ਼ੀਟਿਵ ਅਸਰ ਹੋਣਾ ਸਾਡੇ ਤੇ ਸ਼ੁਰੂ ਹੋ ਜਾਂਦਾ ਹੈ। ਕੋਈ ਵੀ ਵਿਚਾਰ ਚੰਗਾ ਮਨ ਦੇ ਵਿੱਚ ਪੈਦਾ ਕੀਤਾ ਜਾਏ, ਉਹ ਵਿਚਾਰ ਸਾਡੀ ਸੋਚ ਨੂੰ ਨਿਰਮਲ ਕਰਦਾ ਹੈ। ਚੰਗਾ ਵਿਚਾਰ ਵਿਚਾਰਵਾਨ ਬੰਦਾ ਬਣਦਾ, ਤੇ ਵਿਚਾਰ ਜੇ ਗਲਤ ਚੱਲੇ, ਉਹ ਸਾਡੀ ਸੋਚ ਨੂੰ ਨੀਵੀਂ ਕਰਦਾ ਤੇ ਨੈਗੇਟਿਵਿਟੀ ਅੰਦਰ ਪੈਦਾ ਕਰਦਾ। ਸੋ ਜਦੋਂ ਅਸੀਂ ਗੁਰਬਾਣੀ ਜਾਂ ਗੁਰਮਤਿ ਦੀ ਵਿਚਾਰ ਨੂੰ ਸੁਣਦੇ ਹਾਂ, ਪੜ੍ਹਦੇ ਹਾਂ, ਤੇ ਸਾਡਾ ਮਨ ਮੁਖ ਉਜਲ ਹੁੰਦਾ ਹੈ। ਬਾਣੀ ਵਿੱਚ ਲਿਖਿਆ, ਸੁੱਚਾ ਕਹਿ ਲਈਏ, ਉਜਲ ਕਹਿ ਲਈਏ, ਜਾਂ ਇਸ ਤਰ੍ਹਾਂ ਕਹਿ ਲਈਏ ਵੀ ਪਵਿੱਤਰ ਕਹਿ ਲਈਏ, ਉਹ ਹੋ ਜਾਂਦਾ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਆਓ ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਦਇਆ ਕਰਨ। ਬਹੁਤ ਹੀ ਪਿਆਰਾ ਸ਼ਬਦ ਮਹਾਰਾਜ ਦਾ ਹੁਕਮਨਾਮਾ, ਚੌਥੇ ਨਾਨਕ ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਹਮ ਅੰਧਲੇ ਅੰਧ ਬਿਖੇ ਬਿਖ ਰਾਤੇ ਕਿਉ ਚਾਲੈ ਗੁਰ ਚਾਲੀ। ਮਹਾਰਾਜ ਫਰਮਾਨ ਕਰਦੇ ਹਾਂ ਕਰਦੇ ਹਨ ਵੀ ਅਸੀਂ ਦੁਨੀਆ ਦੇ ਮਾਇਕ ਪਦਾਰਥਾਂ ਦੇ ਵਿੱਚ ਰੁੱਝ ਕੇ ਅੰਨ੍ਹੇ ਹੋ ਗਏ ਹਾਂ। ਸੁਣ ਲੈਣਾ ਗੁਰਬਾਣੀ ਦਾ ਜਿਹੜਾ ਅਰਥ ਹੈ, ਸੁਣ ਲੈਣਾ ਔਖਾ ਨਹੀਂ, ਬੋਲ ਦੇਣਾ ਵੀ ਔਖਾ ਨਹੀਂ। ਤੇ ਜੇ ਕਿਸੇ ਨੂੰ ਨਿੱਜੀ ਤੌਰ ਤੇ ਕਹਿ ਦਿੱਤਾ ਜਾਏ ਵੀ ਤੂੰ ਗਿਆਨ ਤੋਂ ਅੰਨ੍ਹਾ ਹੈ, ਉਹਨੂੰ ਬਰਦਾਸ਼ਤ ਨਹੀਂ ਹੋਏਗਾ, ਮਹਿਸੂਸ ਹੋਏਗਾ। ਜੇ ਕਿਸੇ ਨੂੰ ਸ਼ਬਦ ਕਹਿ ਦਿੱਤੀ ਜਾ ਕਹਿ ਦਿੱਤਾ ਜਾਏ, ਕਿਸੇ ਨੂੰ ਅਸੀਸ ਦਿੱਤੀ ਜਾਏ, ਰੱਬ ਤੈਨੂੰ ਬਹੁਤੀ ਬਹੁਤੀ ਅਕਲ ਦੇਵੇ, ਹੈ ਤੀ ਚੰਗੀ ਗੱਲ ਹੈ, ਪਰ ਉਹਨੂੰ ਚੰਗੀ ਨਹੀਂ ਲੱਗੇਗੀ, ਉਹ ਸ਼ਬਦ ਚੰਗੇ ਨਹੀਂ ਲੱਗੇਗੇ। ਅਕਲ ਚੰਗੀ ਹੈ, ਪਰ ਜੇ ਕਿਸੇ ਨੂੰ ਇਹ ਕਹਿ ਦਿੱਤਾ ਜਾਵੇ ਰੱਬ ਤੈਨੂੰ ਮੱਤ ਦੇਵੇ, ਉਹਨੂੰ ਮਹਿਸੂਸ ਹੁੰਦਾ ਵੀ ਮੈਨੂੰ ਮੱਤ ਨਹੀਂ। ਜੇ ਸੱਚਮੁੱਚ ਇਨਸਾਨ ਮੰਨ ਲਵੇ ਵੀ ਵਾਕਈ ਮੇਰੇ ਵਿੱਚ ਗੁਰਮਤਿ ਦੀ ਕਮੀ ਹੈ, ਮੈਂ ਵੀ ਮੰਨ ਲਵਾਂ, ਤੁਸੀਂ ਵੀ ਮੰਨ ਲਓ, ਤੇ ਫਿਰ ਸੱਚਮੁੱਚ ਮਹਾਰਾਜ ਦੀ ਬਖਸ਼ਿਸ਼ ਆ ਸਕਦੀ ਹੈ। ਜਿਵੇਂ ਕੋਈ ਰਾਜਾ ਮਹਾਂਪੁਰਖਾਂ ਦੇ ਦਰਸ਼ਨ ਦੀਦਾਰ ਕਰਨ ਆਉਂਦਾ, ਹੱਥ ਜੋੜ ਲੈਂਦਾ ਦੂਰੋਂ, ਬੜੀ ਨਿਮਰਤਾ ਨਾਲ ਝੁੱਕ ਕੇ ਕਹਿੰਦਾ, ਪਾਪੀ ਆਂ ਮਹਾਰਾਜ ਬਖਸ਼ ਲਓ। ਜਦੋਂ ਵੀ ਹੱਥ ਜੋੜ ਕੇ ਆਉਂਦਾ, ਪਾਪੀ ਆਂ ਮਹਾਰਾਜ ਬਖਸ਼ ਲਓ। ਜਦੋਂ ਵੀ ਆਉਂਦਾ ਵਾਰ-ਵਾਰ ਇੰਝ ਹੀ ਕਹੀ ਜਾਂਦਾ, ਪਾਪੀ ਆਂ ਪਾਪੀ ਆਂ। ਇੱਕ ਦਿਨ ਆਉਂਦਾ ਪਿਆ ਹੱਥ ਜੋੜ ਕੇ ਤੇ ਉਹ ਮਹਾਂਪੁਰਖ ਕਹਿੰਦੇ, ਪਾਪੀਆ ਕਿੱਥੋਂ ਆਇਆ? ਕੋਲ ਆ ਕੇ ਕਹਿੰਦਾ, ਕਿਹੜਾ ਪਾਪ ਦੇਖਿਆ ਮੇਰਾ ਤੁਸੀਂ? ਤੁਸੀਂ ਮੇਰਾ ਕਿਹੜਾ ਪਾਪ ਦੇਖਿਆ? ਸੱਚਮੁੱਚ ਅਸੀਂ ਆਪਣੇ ਆਪ ਨੂੰ ਗਿਆਨਹੀਨ ਜਾਂ ਅੰਨ੍ਹੇ ਮੰਨ ਰਹੇ ਹਾਂ? ਮੈਂ ਮੰਨ ਰਿਹਾ ਹਾਂ, ਤੁਸੀਂ ਮੰਨ ਰਹੇ ਹੋ? ਗਿਆਨ ਤੋਂ ਹੀਨ ਆਪਣੇ ਆਪ ਨੂੰ ਅਸੀਂ ਜਾਣ ਰਹੇ ਵੀ ਸਾਡੇ ਵਿੱਚ ਹਮ ਅਵਗੁਣ ਭਰੇ ਏਕ ਗੁਣ ਨਾਹੀ। ਸੰਗਤੀ ਤੌਰ ਤੇ ਮੈਂ ਵੀ ਕਹਿ ਦੇਵਾਂਗਾ, ਤੁਸੀਂ ਵੀ ਸੁਣ ਲਓਗੇ, ਪਰ ਜਦੋਂ ਸੱਚਮੁੱਚ ਪ੍ਰੈਕਟੀਕਲ ਜੇ ਕਿਤੇ ਇਹ ਚੀਜ਼ ਕਰਨੀ ਪੈ ਜਾਏ, ਫਿਰ ਜਿਹੜਾ ਗੁਰਸਿੱਖ ਜਾਂ ਗੁਰਮੁਖ ਹੈ ਉਹੀ ਇਹ ਪੰਕਤੀ ਤੇ ਚੱਲ ਸਕਦਾ ਹੈ। ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕਿਉ ਚੱਲੈ ਗੁਰ ਚਾਲੀ। ਜਦੋਂ ਮਹਾਰਾਜ ਜੀ ਕਹਿੰਦੇ ਤੂੰ ਜ਼ਹਿਰ ਵਾਲੀਆਂ ਚੀਜ਼ਾਂ ਦਾ ਸੇਵਨ ਕਰਦਾ ਰਹੇਗਾ, ਤੇਰੇ ਜੀਵਨ ਤੇਰਾ ਜੀਵਨ ਅੰਮ੍ਰਿਤ ਵਰਗਾ ਜਾਂ ਉੱਚਾ ਤੇ ਸੁੱਚਾ ਕਿਵੇਂ ਚੱਲ ਸਕ ਬਣ ਸਕਦਾ, ਕਿਵੇਂ ਤੂੰ ਗੁਰੂ ਦੀ ਚਾਲੀ ਜਾਂ ਰਾਹ ਤੇ ਚੱਲ ਸਕਦਾ? ਇਸ ਕਰਕੇ ਤੈਨੂੰ ਦੁਨੀਆ ਦੇ ਉਹਨਾਂ ਮਾਇਕ ਜਾਂ ਮੋਹ ਵਾਲੇ ਪਦਾਰਥਾਂ ਤੋਂ ਤੈਨੂੰ ਦੂਰ ਹੋਣਾ ਪਵੇਗਾ, ਤਾਂ ਤੇਰੀ ਚਾਲ ਉਹ ਬਣੇਗੀ ਜਿਹਨੂੰ ਕਹਿੰਦੇ ਨੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ ਹਮ ਅੰਧਲੇ। ਸੋ ਇਹ ਸੱਚਮੁੱਚ ਅੰਦਰੋਂ ਕਹਿ ਦੇਣਾ ਜੀ, ਫਿਰ ਬੜੀ ਅੰਦਰ ਨਿਮਰਤਾ ਆ ਜਾਏਗੀ ਵੀ ਮਹਾਰਾਜ ਸੱਚਮੁੱਚ ਅਸੀਂ ਅੰਦਰੋਂ ਗਿਆਨ ਤੋਂ ਹੀਣੇ ਹਾਂ, ਤੁਸੀਂ ਮਿਹਰ ਕਰੋ। ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ, ਤੁਮ ਕਰੋ ਦਇਆ ਮੇਰੇ ਸਾਈਂ। ਸੋ ਸੰਸਾਰ ਦੇ ਵਿੱਚ ਇਸ ਤਰ੍ਹਾਂ ਜਿਹੜੀ ਦੁਨੀਆ ਹੈ ਉਹ ਗਿਆਨ ਤੋਂ ਬਿਨਾਂ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਹੈ। ਤੇ ਸੰਸਾਰ ਦੀ ਮਾਇਆ, ਮਾਇਆ ਦਾ ਤੁਹਾਨੂੰ ਅੱਗੇ ਵੀ ਦੱਸਿਆ, ਉਹ ਚੀਜ਼ ਜਿਹੜੀ ਪਰਮੇਸ਼ਰ ਤੋਂ ਦੂਰ ਕਰੇ, ਕੋਈ ਵੀ ਚੀਜ਼ ਹੈ, ਅਮੀਰ ਨੂੰ ਗਰੀਬ ਨੂੰ ਜਿਸ ਨੂੰ ਮਰਜ਼ੀ ਦੂਰ ਕਰੇ, ਉਹ ਫਿਰ ਮਾਇਆ। ਐਦਾਂ ਦੀ ਮਾਇਆ ਸਾਨੂੰ ਰੱਬ ਤੋਂ ਦੂਰ ਕਰਦੀ ਹੈ ਤੇ ਅਸੀਂ ਅੱਖੀਆਂ ਹੁੰਦੇ ਹੋਏ ਵੀ ਅੰਨ੍ਹਿਆਂ ਦੀ ਲਾਈਨ ਦੇ ਵਿੱਚ ਲੱਗੇ ਹੋਏ ਹਾਂ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸੁੱਖਾਂ ਨੂੰ ਦੇਣ ਵਾਲਾ, ਖੁਸ਼ੀਆਂ ਦੇਣ ਵਾਲਾ ਉਹ ਦਾਤਾ ਮਿਹਰ ਕਰੇ, ਦਇਆ ਕਰੇ, ਸਾਨੂੰ ਆਪਣੇ ਲੜ ਲਾ ਲਏ, ਸਾਨੂੰ ਆਪਣੀ ਸੇਵਾ ਦੇ ਵਿੱਚ ਲਾ ਲਏ।
ਹਮ ਮੂਰਖ ਮੁਗਧ ਸ਼ਰਨਾਗਤੀ, ਮਿਲ ਗੋਬਿੰਦ ਰੰਗਾ RAM ਰਾਜੇ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੇ ਆਪਨ ਭਾਲੀ। ਸਾਨੂੰ ਆਪਣੇ ਚਰਨਾਂ ਨਾਲ ਜੋੜ ਲਵੇ, ਆਪਣੇ ਲੜ ਲਾ ਲਵੇ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਮਹਾਰਾਜ ਜੀ ਕਹਿੰਦੇ ਗੁਰਸਿੱਖੋ, ਭਰਾਵੋ, ਮਿੱਤਰੋ, ਗੁਰੂ ਦੇ ਦੱਸੇ ਰਾਹ ਤੇ ਚੱਲੋ। ਮਤਲਬ ਗੁਰਮਤਿ ਦੇ ਮੁਤਾਬਕ ਜੀਵਨ ਬਤੀਤ ਕਰੋ। ਜੋ ਅਸੀਂ ਸੁਣ ਰਹੇ ਹਾਂ ਇਹ ਗੁਰਮਤਿ ਹੈ। ਜਿਹੜਾ ਮਨ ਨਾ ਮੰਨਣ ਦੀ ਦਲੀਲ ਦਿੰਦਾ ਇਹ ਮਨਮਤ ਹੈ। ਧਿਆਨ ਦੇਣਾ, ਜਿਹੜੀ ਚੀਜ਼ ਸੱਚੀ ਇੱਥੋਂ ਬੋਲੀ ਜਾਂਦੀ ਹੈ ਬਾਣੀ ਦੁਆਰਾ, ਉਹ ਗੁਰਮਤਿ ਹੈ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ। ਜੋ ਮਹਾਰਾਜ ਹੁਕਮ ਕਰਦੇ ਨੇ, ਪਾਤਸ਼ਾਹ ਜੀ ਕਹਿੰਦੇ ਉਹਦੀ ਸਿਫਤ ਸਲਾਹ ਨੂੰ ਕਰੋ, ਸੁਣੋ, ਮੰਨੋ, ਕਿਉਂਕਿ ਉਹਦੀ ਸਿਫਤ ਸਲਾਹ ਬੜੀ ਅਨੋਖੀ ਹੈ, ਬੜੀ ਖਾਸ ਹੈ, ਬੜੀ ਪਿਆਰੀ ਹੈ, ਬੜੀ ਨਿਰਾਲੀ ਹੈ। ਜੀਵਨ ਬਦਲ ਦਿੰਦੀ ਹੈ, ਜੀਵਨ ਨੂੰ ਉੱਚਾ ਸੁੱਚਾ ਬਣਾ ਦਿੰਦੀ ਹੈ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ, ਬਲਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਇਹ ਗੁਰੂ ਬਾਣੀ ਦੁਆਰਾ ਇਹ ਅਵਸਥਾ ਦਿੰਦਾ ਹੈ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਿਗਾਲੀ। ਰੱਬ ਦੇ ਪਿਆਰਿਆਂ ਦੀ ਗੱਲ ਸੁਣੋ, ਪੁੱਛੋ ਜਾਏ ਸਿਆਣਿਆਂ ਅੱਗੇ ਮਿਲਣ ਕਿੰਨਾ। ਉਹਨਾਂ ਨੂੰ ਸੁਣੋ, ਉਹਨਾਂ ਕੋਲੋਂ ਤੁਸੀਂ ਸਲਾਹ ਲਓ, ਤਜਰਬੇਕਾਰ ਬੰਦੇ ਕੋਲੋਂ ਸਲਾਹ ਲਓ, ਤਜਰਬੇਕਾਰ ਡਾਕਟਰ ਕੋਲੋਂ ਆਪਣਾ ਇਲਾਜ ਕਰਵਾਓ। ਤਜਰਬੇਕਾਰ ਕੋਈ ਵੀ ਦੁਨੀਆ ਦੇ ਵਿੱਚ ਹੈ, ਉਹਦੀ ਸੰਗਤ ਕਰੋ, ਗੁਣ ਪ੍ਰਾਪਤ ਕਰੋ। ਸੋ ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਸਮਾਂ ਤੇਰੇ ਕੋਲ ਬਹੁਤ ਥੋੜ੍ਹਾ ਹੈ। ਗੁਰ ਸੇਵੋ ਬੇਗ ਬੇਗਾਲੀ। ਬੇਬਗ ਬੇਗ ਬੇਗਾਲੀ ਦਾ ਮਤਲਬ ਹੁੰਦਾ ਬਹੁਤ ਛੇਤੀ, ਅਰਜੈਂਟ, ਛੇਤੀ। ਜਿਹਦਾ ਕਹਿੰਦੇ ਅਰਜੈਂਟ ਮੈਨੂੰ ਕੰਮ ਹੈ, ਛੇਤੀ ਜੀ ਜਾਣਾ ਜੀ, ਜ਼ਰੂਰੀ ਹੈ ਜੀ, ਇਹ ਤੋਂ ਬਗੈਰ ਬੜਾ ਮੁਸ਼ਕਲ ਹੈ। ਬਸ ਮਹਾਰਾਜ ਜੀ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਰੱਬ ਨੂੰ ਮਿਲਣ ਦਾ ਵੀ ਇਹ ਸਮਾਂ ਤੇਰਾ ਬਹੁਤ ਘੱਟ ਹੈ, ਛੇਤੀ ਛੇਤੀ ਮਿਲ ਲੈ। ਬੇਗ ਮਿਲੋ ਜਨ ਕਰਨਾ ਬਿਲੰਬਾ, ਬਿਲੰਬਾ ਦੇਰ ਨਹੀਂ ਕਰਨੀ। ਹਰ ਕੇ ਸੰਤ ਸੁਣੋ ਜਨ ਭਾਈ। ਜਿੰਨੀ ਸਿਫਤ ਸੁਣ ਹੁੰਦੀ ਹੈ, ਜਿੰਨੀ ਕਰ ਹੁੰਦੀ ਹੈ, ਜਿੰਨੀ ਛੇਤੀ ਹੋ ਸਕਦਾ ਓਨੀ ਛੇਤੀ ਕਰ ਲੈ। ਨਫੇ ਵਾਲੀ ਚੀਜ਼ ਨੂੰ ਬੰਦਾ ਬਹੁਤ ਛੇਤੀ ਕਰਦਾ ਹੈ।
ਲਾਭ ਵਾਲੇ ਸੌਦੇ ਨੂੰ ਬਹੁਤ ਛੇਤੀ ਖਰੀਦਦਾ। ਕਿਧਰੇ ਅਨਾਉਂਸਮੈਂਟ ਹੋ ਜਾਏ, ਐਡ ਆ ਜਾਏ ਵੀ ਇਹ ਚੀਜ਼ ਅੱਧੇ ਮੁੱਲ ਤੇ ਹੋ ਗਈ, ਫਿਫਟੀ ਪਰਸੈਂਟ ਲੈਸ ਕਰ ਦਿੱਤਾ, ਤੇ ਨਾ ਜ਼ਰੂਰਤ ਹੁੰਦੇ ਹੋਏ ਵੀ ਬੰਦਾ ਗੱਡੀ ਕੱਢਦਾ ਤੇ ਸ਼ਾਪਿੰਗ ਕਰਨ ਚਲਾ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਇੱਥੇ ਤੇ ਪੂਰੀ ਦੀ ਪੂਰੀ ਸੇਲ ਲੱਗੀ ਹੋਈ ਹੈ। ਠੀਕ ਹੈ ਜੀ। ਇੱਥੇ ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਣ ਜਾਏਂਗੇ ਛੂਟ। ਇੱਥੇ ਤੇ ਖੁੱਲੇ ਗੱਫੇ ਨੇ, ਇੱਥੇ ਸਾਰੇ ਦੁੱਖ ਦਲਿੱਦਰ ਮਹਾਰਾਜ ਜੀ ਕਹਿੰਦੇ ਲੈ ਕੇ ਰੱਖ ਦੇ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਸੁੱਖ ਦੇਣ ਨੂੰ ਦੁਨੀਆ ਵਿੱਚ ਹੈ ਕੋਈ? ਮੈਂ ਕਿਹਦੇ ਕੋਲੋਂ ਸੁੱਖ ਮੰਗਾਂਗਾ? ਜੇ ਮੈਂ ਕਿਸੇ ਨੂੰ ਕਹਾਂ ਮੈਨੂੰ ਸੁੱਖ ਦੇ ਦੇ, ਤੁਸੀਂ ਆਪਣੀ ਪ੍ਰੋਬਲਮ ਸੁਣਾਓ, ਤੁਹਾਡੀ ਅਜੇ ਗੱਲ ਪੂਰੀ ਨਹੀਂ ਹੁੰਦੀ, ਉਹ ਚਾਰ ਸੁਣਾ ਦਿੰਦਾ। ਬਾਣੀ ਵਿੱਚ ਲਿਖਿਆ, ਦੁੱਖ ਕੀਆਂ ਪੰਡਾਂ ਖੋਲੀਆਂ ਸੁੱਖ ਨਾ ਨਿਕਲਿਓ ਕੋਈ। ਇਸ ਕਰਕੇ ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਕੀ ਸ਼ਰਨੀ ਪਾਈਐ। ਸੋ ਐਦਾਂ ਦੀ ਸੇਲ ਇੱਥੇ ਲੱਗੀ ਹੈ ਨਾਮ ਦੀ। ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ। ਇਹ ਨਾਮ ਨੇ ਸਾਡਾ ਪੁੰਨ ਕਰਮ ਬਣਾਉਣਾ। ਆ ਜਿਹੜੀ ਤੁਸੀਂ ਕਥਾ ਸੁਣ ਰਹੇ ਹੋ ਨਾ, ਇਹਨੂੰ ਕਹਿੰਦੇ ਨੇ ਸਭ ਤੇ ਊਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁੱਖ ਲਥਾ। ਇਹਨੂੰ ਕੋਈ ਗੱਲਾਂ ਨਾ ਸਮਝ ਲਵੇ। ਗੱਲਾਂ ਵਿੱਚ ਤੇ ਗੁਰਬਾਣੀ ਦੀ ਵਿਚਾਰ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਗੱਲਾਂ ਵਿੱਚ ਸੰਸਾਰ ਦੇ ਲੋਕ ਆਉਂਦੇ ਨੇ, ਇਹਦੇ ਵਿੱਚ ਪ੍ਰਮਾਣ ਆਉਂਦੇ ਨੇ, ਸੱਚ ਆਉਂਦਾ, ਜੋ ਪਿਓਰ ਚੀਜ਼ ਹੈ ਉਹ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਇੱਥੇ ਕੋਈ ਓਹਲਾ ਨਹੀਂ ਰੱਖਿਆ ਜਾਂਦਾ, ਕੋਈ ਵੀ ਚੀਜ਼ ਛੁਪਾਈ ਨਹੀਂ ਜਾਂਦੀ ਪਈ ਛੁਪਾ ਲਓ। ਠੀਕ ਹੈ ਜੀ, ਕੋਈ ਮਿਲਾਵਟ ਕਰਕੇ ਤੁਹਾਨੂੰ ਪੇਸ਼ ਕਰ ਦਿਓ, ਐਦਾਂ ਦੀ ਚੀਜ਼ ਜੇ ਕੋਈ ਕਰਦਾ ਤੇ ਉਹ ਗਲਤ ਹੈ। ਇੱਥੇ ਇੱਥੇ ਕੇਵਲ ਸੱਚ ਹੀ ਬੋਲਿਆ ਜਾਂਦਾ ਤੇ ਜਿਹੜਾ ਸਾਡੇ ਵਿੱਚ ਕਮੀ ਹੈ ਉਹ ਸੱਚ ਉਹਨੂੰ ਬਾਹਰ ਕੱਢ ਦਿੰਦਾ ਬਾਹਰ। ਠੀਕ ਹੈ ਜੀ, ਐਂਟੀਬਾਇਓਟਿਕ, ਐਂਟੀ ਅਲਰਜਿਕ, ਉਹ ਅੰਦਰੋਂ ਬਿਮਾਰੀ ਨੂੰ, ਮਾੜੇ ਸੈੱਲਾਂ ਨੂੰ ਇਹ ਕੰਬੀਨੇਸ਼ਨ ਕਰਕੇ ਦੂਜੀ ਦਵਾਈ ਦੇ ਨਾਲ ਉਹਨੂੰ ਛੇਤੀ ਖਤਮ ਕਰਦਾ। ਬਸ ਇੱਦਾਂ ਹੀ ਸੱਚ ਜਿਹੜਾ ਹੈ ਉਹ ਸੱਚ ਸਭਨਾ ਹੋਏ ਦਾਰੂ। ਮਹਾਰਾਜ ਕਹਿੰਦੇ ਸੱਚ ਜਿਹੜਾ ਇਹ ਦਾਰੂ ਹੈ, ਚੁੱਭਵਾਂ ਜ਼ਰੂਰ ਹੈ, ਟਰੁੱਥ is bitter ਜ਼ਰੂਰ ਹੈ, ਸੱਚ ਕੌੜਾ ਤੇ ਲੱਗਦਾ, ਸਹਿਣਾ ਔਖਾ, ਪਰ ਸੱਚ ਦਾਰੂ ਬਣ ਕੇ ਰੋਗ ਕੱਢ ਦਿੰਦਾ। ਠੀਕ ਹੈ ਜੀ, ਇਹ ਸੱਚ ਇੱਦਾਂ ਦਾ ਦਾਰੂ ਹੈ ਨਾ, ਫਿਰ ਸਦਾ ਲਈ ਸਾਨੂੰ ਸ਼ਾਂਤ ਤੇ ਸੁੱਖ ਦੇ ਦਿੰਦਾ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਿਗਾਲੀ, ਛੇਤੀ ਛੇਤੀ ਮਿਲ ਲਵੋ। ਸੰਗਤ ਕਰੋ ਸਾਧੂਆਂ ਦੀ, ਸੰਗਤ ਕਰੋ ਸਾਧਿਆਂ ਦੀ, ਸੰਗਤ ਸੰਗਤ ਕਰੋ ਮਹਾਰਾਜ ਦੀ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਹੁਣ ਜਿੰਨੇ ਵੀ ਅਸੀਂ ਇੱਥੇ ਬੈਠੇ ਹਾਂ, ਸਾਨੂੰ ਗੁਰ ਦੀ ਮੱਤ ਰੂਪੀ, ਗੁਰ ਦੀ ਬਾਣੀ ਰੂਪੀ, ਕੀਰਤਨ ਰੂਪੀ, ਕਥਾ ਰੂਪੀ, ਨੇਮ ਰੂਪੀ, ਪ੍ਰੇਮ ਰੂਪੀ ਖਰਚ ਮਿਲ ਗਿਆ, ਗੁਣ ਰੂਪੀ ਖਰਚ ਮਿਲ ਗਿਆ। ਇਹ ਸਾਡੇ ਖਰਚ ਸਾਡੇ ਪੱਲੇ ਨਾਲ ਬੰਨਿਆ ਗਿਆ ਤੇ ਇਹ ਸਫ਼ਰ ਦੇ ਵਿੱਚ ਕੰਮ ਆਏਗਾ। ਅੱਗੇ ਭੁੱਖਾ ਕਿਆ ਖਾਏ, ਠੀਕ ਹੈ ਜੀ। ਜਦੋਂ ਭੁੱਖ ਲੱਗੇਗੀ, ਜੇ ਪੁੰਨ ਦਾਨ ਕੀਤਾ ਹੋਏਗਾ ਤਾਂ ਮੈਂ ਤਾਂ ਹੀ ਖਾਵਾਂਗਾ। ਮੈਂ ਕਹਿੰਦਾ ਵੀ ਮੈਨੂੰ ਅੱਗੇ ਛਾਂ ਮਿਲੇ, ਰੁੱਖ ਮੈਂ ਕੋਈ ਲਾਇਆ ਨਾ ਹੋਵੇ, ਰੁੱਖ ਵੱਡੇ ਹੀ ਹੋਣ ਤੇ ਮੈਨੂੰ ਫਿਰ ਅੱਗੇ ਦਰਗਾਹ ਦੇ ਜਦੋਂ ਯਾਤਰਾ ਕਰਨੀ ਹੈ ਤੇ ਉੱਥੇ ਮੈਨੂੰ ਭੁੱਖ ਜੇ ਲੱਗੀ ਤੇ ਜੇ ਪੁੰਨ ਦਾਨ ਕੀਤਾ ਹੋਏਗਾ, ਕਿਸੇ ਨੂੰ ਖਵਾਇਆ ਹੋਏਗਾ ਤੇ ਉਹ ਬਾਣੀ ਵਿੱਚ ਲਿਖਿਆ ਵੀ ਉਹ ਤੈਨੂੰ ਵੀ ਮਿਲੇਗਾ। ਜੇ ਛਾਂ ਕੀਤੀ ਨਹੀਂ, ਕਿਸੇ ਦਾ ਤਨ ਕੱਜਿਆ ਨਹੀਂ, ਢੱਕਿਆ ਨਹੀਂ, ਕਿਸੇ ਦੇ ਮੁਖ ਦੇ ਵਿੱਚ ਗਰਾਈ ਰੋਟੀ ਬੁਰਕੀ ਪਾਈ ਨਹੀਂ, ਤੇ ਤੂੰ ਫਿਰ ਆਸ ਨਾ ਰੱਖੀ। ਇੱਥੇ ਤੇ ਮਹਾਰਾਜ ਲਿਖਿਆ, ਐ ਕਰ ਕਰੇ ਸੋ ਐ ਕਰ ਪਾਏ, ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ। ਕਿਸੇ ਦੇ ਅਕਾਊਂਟ ਦੇ ਵਿੱਚ ਕੁਝ ਪੈਸੇ ਜਮ੍ਹਾਂ ਕਰਾਓ, ਆਪਣੇ 'ਚ ਕਰਾਓ, ਉਹ ਸਾਨੂੰ ਫਾਇਦਾ ਦਿੰਦੇ ਕਿ ਨਹੀਂ? ਤੇ ਮਹਾਰਾਜ ਜੀ ਕਹਿੰਦੇ ਨੇ ਉਸ ਤੇ ਚੌਗਣ ਕਰੇ ਨਿਹਾਲ। ਗੁਰੂ ਨਾਨਕ ਦੀ ਗੋਲਕ, ਗੁਰੂ ਨਾਨਕ ਦਾ ਘਰ, ਇੱਥੇ ਭਾਵੇਂ ਸਾਨੂੰ ਪੂਰਨ ਗਿਆਨੀ, ਇੱਥੇ ਤਿਲ ਤਿਲ ਫਲਦਾ, ਪਾਪ ਦਾ ਵੀ ਤੇ ਪੁੰਨ ਦਾ ਵੀ। ਇਸ ਕਰਕੇ ਦੋਨੇ ਹੀ ਚੀਜ਼ਾਂ, ਪੁੰਨ ਕੀਤਾ ਜਾਏ ਜਾਂ ਪਾਪ ਤੇ ਵੈਸੇ ਕਰਨਾ ਹੀ ਨਹੀਂ, ਜੇ ਹੁੰਦਾ ਤੇ ਧਿਆਨ ਪੁੰਨ ਨੇ ਵੀ ਪ੍ਰਫੁੱਲਤ ਹੋਣਾ, ਧਿਆਨ ਦੇਣਾ। ਚਲੋ ਵਿਚਾਰ ਆ ਗਈ, ਕੋਈ ਵੀ ਸੇਵਾ ਕਰਨੀ ਹੈ ਉਹਨੇ ਪੁੰਨ ਬਣਨਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਚਿੱਤ ਲਾ ਕੇ ਕਰਨੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਮਹਾਰਾਜ ਦੇ ਲਈ, ਮਹਾਰਾਜ ਦੀਆਂ ਸੰਗਤਾਂ ਲਈ ਸੋਹਣੀ ਚੀਜ਼ ਲਿਆਣੀ, ਚੰਗੀ, ਚੰਗੇ ਵਸਤਰ, ਚੰਗੀ ਕੋਈ ਚੀਜ਼ ਛਕਣ ਵਾਲੀ, ਖਾਣ ਵਾਲੀ, ਕੋਈ ਵੀ ਚੀਜ਼, ਜਿਵੇਂ ਮੈਂ ਆਪਣੇ ਲਈ ਤੇ ਆਪਣੇ ਨਿਆਣਿਆਂ ਲਈ ਲੈ ਕੇ ਆਉਂਦਾ, ਸਸਤੀ ਨਾਲ ਸਮਝੌਤਾ ਨਹੀਂ ਕਰਦਾ। ਮੈਂ ਕਹਿੰਦਾ ਵੀ ਮੈਨੂੰ ਵੀਹ ਸੌ ਰੁਪਈਆ ਮਹਿੰਗੀ ਦੇ ਦਿਓ, ਪਰ ਮੈਂ ਆਪਣੇ ਨਿਆਣੇ ਦੀ ਸਿਹਤ ਥੋੜ੍ਹਾ ਖਰਾਬ ਕਰਨੀ ਹੈ। ਪੁੰਨ ਦੀ ਵਿਚਾਰ ਹੋ ਰਹੀ ਹੈ। ਇੱਦਾਂ ਅਸੀਂ ਜਦੋਂ ਗੁਰੂ ਘਰ ਆਉਣਾ, ਖਾਸ ਕਰਕੇ ਖਾਣ ਵਾਲੀ ਚੀਜ਼, ਚਾਹੇ ਉਹ ਮਠਿਆਈ ਹੈ, ਚਾਹੇ ਦੁੱਧ ਹੈ, ਚਾਹੇ ਘਿਓ ਹੈ ਤੇ ਚਾਹੇ ਕੁਝ ਵੀ ਹੈ, ਚਾਹੇ ਕੋਈ ਵੀ ਚੀਜ਼ ਹੈ, ਕਿਸੇ ਨੂੰ ਵੀ ਜਦੋਂ ਦੇਣੀ ਹੈ, ਪ੍ਰੈਜ਼ੈਂਟ ਕਰਨੀ ਹੈ, ਗਿਫਟ ਕਰਨੀ ਹੈ, ਤੇ ਉਹ ਅੱਛੀ ਤੇ ਚੰਗੀ ਹੋਣੀ ਚਾਹੀਦੀ ਹੈ, ਖਾਸ ਕਰਕੇ ਗੁਰਦਰਬਾਰ, ਤੇ ਫਿਰ ਉੱਦਾਂ ਦਾ ਹੀ ਮਿਲਣਾ। ਆ ਜਦੋਂ ਅਸੀਂ ਨਿਉਂਦਰੇ ਭਾਜੀਆਂ ਦੇਣ ਲੱਗਦੇ ਹਾਂ, ਚੈੱਕ ਕਰਦੇ ਹਾਂ ਨਾ ਬੁੱਕ ਨੂੰ ਵੀ ਸੂਟ ਕਿਹੜੇ ਕਿਹੜੇ ਸੀ। ਜੇ ਕਿਸੇ ਨੇ ਪੰਜ ਸੌ ਵਾਲਾ ਦਿੱਤਾ ਤੇ ਤੁਸੀਂ ਪੰਜ ਹਜ਼ਾਰ ਵਾਲਾ ਦੇ ਦੋਗੇ? ਕਹਿੰਦੇ ਸਾਨੂੰ ਤੇ ਇੱਦਾਂ ਦਾ ਦਿੱਤਾ, ਇਹੀ ਕੱਢ। ਇੱਦਾਂ ਹੀ ਹੁੰਦਾ ਨਾ, ਕੋਈ ਵੱਧ ਕੇ ਕਿੱਥੋਂ ਕਰ ਲੂਗਾ? ਤੇ ਜੇ ਕਿਸੇ ਨੇ ਵਧੀਆ ਵਰਤਿਆ ਹੋਵੇ ਤੇ ਬੰਦਾ ਵਧੀਆ ਵਰਤਦਾ। ਜੇ ਚੰਗਾ ਬੀਜ ਗੁਰੂ ਨਾਨਕ ਦੇ ਘਰ ਦੇ ਵਿੱਚ ਅਸੀਂ ਬੀਜਾਂਗੇ ਤੇ ਸਾਨੂੰ ਚੰਗਾ ਹੀ ਮਿਲਣਾ। ਇਹ ਰਾਜ ਜਿਹੜੇ ਮਿਲਦੇ ਨੇ ਪੁੰਨ ਦੇ ਬਦਲੇ ਮਿਲਦੇ ਨੇ, ਤਪੋ ਰਾਜ। ਤੇ ਜਿਹੜਾ ਰਾਜ ਵਿੱਚ ਜਾ ਕੇ ਗਲਤ ਕਰਮ ਕਰਦਾ ਉਹਨੂੰ ਨਰਕ ਮਿਲ ਜਾਂਦਾ, ਉਹਨੂੰ ਨਰਕ ਮਿਲ ਜਾਂਦਾ। ਇੱਕ ਸਬਾਜਪੁਰ ਦਾ ਇੱਕ ਕੈਨੇਡੀਅਨ ਸਾਡਾ ਦੋਸਤ ਸੀ, ਉਹਨੇ ਸਾਨੂੰ ਕੀਰਤਨ 'ਤੇ ਮੰਗਵਾਇਆ, ਬੜੇ ਉਹਨੇ ਕਲਾਕਾਰ ਵੀ ਮਨਾਏ ਮੰਗਾਏ, ਐਕਟਰ ਮੰਗਾਏ, ਬੜਾ ਉਹਨੇ ਪੁੰਨਦਾਨ ਕੀਤਾ, ਬੜੇ ਟਰਾਲੇ ਉਹਦੇ ਕੈਨੇਡਾ ਦੇ ਵਿੱਚ। ਮੈਂ ਕਿਹਾ ਭਾਈ ਸਾਹਿਬ ਜੀ ਬੜਾ ਤੁਸੀਂ ਪੈਸਾ ਵੰਡਿਆ, ਬੜਾ ਪੁੰਨਦਾਨ ਕੀਤਾ, ਬੜੀ ਤੁਹਾਡੇ 'ਤੇ ਬਖਸ਼ਿਸ਼ ਹੈ। ਕਹਿੰਦਾ ਅਸੀਂ ਗਰੀਬੀ ਬੜੀ ਦੇਖੀ ਹੈ। ਮੈਂ ਕਿਹਾ ਅੱਛਾ। ਕਹਿੰਦਾ ਬਹੁਤ ਗਰੀਬੀ ਦੇਖੀ ਹੈ ਤੇ ਕਹਿੰਦਾ ਹੁਣ ਇੰਨਾ ਕੁਛ ਸਾਨੂੰ ਨਹੀਂ ਪਤਾ ਲੱਗਦਾ, ਅਸੀਂ ਫਿਰ ਖੁੱਲ੍ਹੇ ਦਿਲ ਨਾਲ ਸੇਵਾ ਕਰੀਦੀ ਹੈ। ਮੈਂ ਕਿਹਾ ਬੜੀ ਚੰਗੀ ਗੱਲ। ਕਹਿੰਦਾ ਇੱਕ ਡਰ ਜਿਹਾ ਲੱਗਦਾ। ਮੈਂ ਕਿਹਾ ਕੀ? ਕਹਿੰਦਾ ਵੀ ਅਸੀਂ ਗਰੀਬੀ ਦੇਖੀ ਹੈ, ਡਰ ਇਹ ਲੱਗਦਾ ਕਿਤੇ ਮੁੜ ਕੇ ਨਾ ਉੱਦਾਂ ਹੋ ਜਾਈਏ ਜਿੱਦਾਂ ਪਹਿਲਾਂ ਸੀ। ਇੰਨਾ ਕਹਿੰਦਾ ਸਾਨੂੰ ਉਸ ਚੀਜ਼ ਨੇ ਸਤਾਇਆ ਤੇ ਡਰਾਇਆ, ਤੇ ਹੁਣ ਰੱਬ ਦਾ ਦਿੱਤਾ ਬਹੁਤਾ ਕਹੀਏ ਬਹੁਤਾ ਹੋਏ। ਸੋ ਇਸ ਕਰਕੇ ਬੜੀ ਪਿਆਰੀ ਪੰਕਤੀ ਚੱਲ ਰਹੀ ਹੈ। ਮਹਾਰਾਜ ਦੇ ਚਰਨਾਂ ਦੇ ਵਿੱਚ ਜੋ ਬੀਜਣਾ ਸਾਨੂੰ ਉਹ ਕਈ ਗੁਣਾ ਹੋ ਕੇ ਮਿਲਣਾ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੇ ਹਰ ਨਾਲੀ। ਸੋ ਜਿਹੜਾ ਮਹਾਰਾਜ ਜੀ ਕਹਿੰਦੇ ਰੱਬ ਦੇ ਪਿਆਰਿਆਂ ਦੀ ਸੰਗਤ ਕਰੇਗਾ, ਉਹਨਾਂ ਦੇ ਨਾਲ ਤੁਰੇਗਾ, ਤੇ ਮਹਾਰਾਜ ਜੀ ਕਹਿੰਦੇ ਉਹ ਉਹਦੇ ਨਾਲ ਤੁਰਨਗੇ। ਜੇ ਕੋਈ ਕਿਸੇ ਦੇ ਨਾਲ ਤੁਰਦਾ ਹੈ, ਉਹਦੇ ਨਾਲ ਲੋਕ ਤੁਰਦੇ ਨੇ। ਤੇ ਜਿਹੜਾ ਕਿਸੇ ਦੇ ਜਾਂਦਾ ਹੀ ਨਹੀਂ ਦੁੱਖ ਸੁੱਖ ਦੇ ਵਿੱਚ, ਉਹ ਵੀ ਨਾ ਆਸ ਰੱਖੇ। ਠੀਕ ਹੈ ਜੀ। ਜਿਹੜਾ ਕਿਸੇ ਨਾਲ, ਕੱਲ੍ਹ ਵੀ ਮੈਂ ਕਿਹਾ ਸੀ, ਸੁੱਖ ਵਿੱਚ ਦੁੱਖ ਵਿੱਚ ਹਾਜ਼ਰੀ ਨਹੀਂ ਭਰਦਾ, ਉਹ ਵੀ ਨਾ ਆਸ ਰੱਖੇ। ਮਹਾਰਾਜ ਇਸ ਕਰਕੇ ਕਹਿੰਦੇ ਨੇ ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੇ ਹਰ ਨਾਲੀ। ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਦੇ ਗੁਣ ਜਿਹੜੇ ਨੇ ਨਾ, ਉਹ ਤੇਰੇ ਨਾਲ ਤੇਰਾ ਸਾਥ ਦੇਣਗੇ। ਬਾਣੀ ਵਿੱਚ ਲਿਖਿਆ ਹੋਇਆ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਉਹ ਮੋਇਆ ਨਾ ਜਾਹੀ ਛੋੜ। ਮਰ ਤੇ ਸਾਰਿਆਂ ਨੇ ਜਾਣਾ, ਸੰਤ ਨੇ ਵੀ ਉੱਥੇ ਖਾਕ ਹੋਣਾ ਤੇ ਆਮ ਬੰਦੇ ਨੇ ਵੀ। ਨਾਲ ਕੀ ਚੱਲਣਾ? ਉਹ ਜਿਹੜੀ ਸੰਗਤ ਸੰਗਤੀ ਗੁਣ ਤੇ ਜਿਹੜਾ ਉਹ ਪ੍ਰਭਾਵ ਮਨ ਨੇ ਕਬੂਲ ਕੀਤਾ ਹੁੰਦਾ ਉਸ ਸਮੇਂ, ਉਹ ਸਦੀਵੀ ਹੋ ਕੇ ਗੁਣ ਦੇ ਰੂਪ ਦੇ ਵਿੱਚ ਚਲਾ ਜਾਂਦਾ ਹੈ। ਗੁਰੂ ਨਾਨਕ ਮਹਾਰਾਜ ਦੀ ਦ੍ਰਿਸ਼ਟੀ ਜਿਹਦੇ ਵੱਲ ਵੀ ਪਈ ਸੀ, ਉਹ ਨਰਕ ਨੂੰ ਨਹੀਂ ਗਿਆ ਸੀ। ਧਿਆਨ ਦੇਣਾ, ਜਿਸ ਵੱਲ ਚਾਹੇ ਪਾਪੀ ਵੀ ਕਿਉਂ ਨਾ ਹੋਵੇ, ਜਿਸ ਵੱਲ ਗੁਰੂ ਨਾਨਕ ਮਹਾਰਾਜ ਨੇ ਤੱਕ ਲਿਆ ਸੀ, ਉਹ ਨਰਕ ਵਿੱਚ ਨਹੀਂ ਗਿਆ। ਤੇ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੈਠਾਂਗੇ ਤੇ ਅਸੀਂ ਵੀ ਨਰਕ ਵਿੱਚ ਨਹੀਂ ਜਾਵਾਂਗੇ। ਸੱਚੀ ਗੱਲ ਹੈ, ਸਮਝਣਾ ਚਾਹੀਦਾ, ਕਿਉਂਕਿ ਗੁਰੂ ਦੀ ਸਾਡੇ ਤੇ ਨਜ਼ਰ ਹੋ ਗਈ, ਗੁਰੂ ਦਾ ਸਾਡੇ ਸਿਰ ਤੇ ਹੱਥ ਹੋ ਗਿਆ। ਤੇ ਜਿਸ ਦਾ ਗੁਰੂ ਦੇ ਸਿਰ ਗੁਰੂ ਦਾ ਕਿਸੇ ਦੇ ਸਿਰ ਤੇ ਹੱਥ ਹੋਵੇਗਾ, ਜਲ ਨਹੀਂ ਡੂਬੇ ਤਸਕਰ ਨਹੀਂ ਲਏ। ਬੜੀ ਵਾਰੀ ਪੜ੍ਹਿਆ, ਭਾਇ ਨਾ ਸਾਕੇ ਜਲ। ਠੀਕ ਹੈ ਜੀ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੇ ਰਾਮ ਵਸੈ ਮਨ ਮਾਹਿ। ਸਰੀਰ ਤੇ ਸਾਡਾ ਇੱਥੇ ਰਹਿ ਜਾਣਾ, ਸਾਨੂੰ ਕਿਹੜੀ ਚੀਜ਼ ਨੇ ਬਚਾਉਣਾ? ਧਿਆਨ ਦੇਣਾ ਜੀ, ਸਰੀਰ ਤੇ ਸਾਡਾ ਇੱਥੇ ਹੀ ਸਾਰਿਆਂ ਨੇ, ਕਿਸੇ ਨੇ ਦੱਬ ਦੇਣਾ, ਕਿਸੇ ਨੇ ਫੂਕ ਦੇਣਾ, ਪਰ ਕਿਹੜੀ ਚੀਜ਼ ਨੂੰ ਬਚਾਉਣਾ? ਉਹ ਚੀਜ਼ ਅੰਤਰ ਆਤਮਾ ਹੈ। ਇਹਨੇ ਹੀ ਅੱਗੇ ਯਾਤਰਾ ਕਰਨੀ ਹੈ, ਪਤਾ ਨਹੀਂ ਕਿਸ ਜਗ੍ਹਾ ਕਿੱਥੇ ਪ੍ਰਵੇਸ਼ ਕਰਾਉਣਾ ਜਾਂ ਕਰਨਾ। ਇਸ ਕਰਕੇ ਅੱਗੇ ਦੋਜਕ ਤਪਦਾ ਸੁਣੀਐ, ਹੋਲ ਪਵੇ ਕਹਾਹਾ, ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਵੇਪਰਵਾਹ। ਇਸ ਕਰਕੇ ਰੱਬ ਦੇ ਪਿਆਰਿਆਂ ਦੀ ਗੁਰੂ ਦੀ ਸੰਗਤ ਕਰਨੀ ਚਾਹੀਦੀ ਹੈ ਤੇ ਇਹ ਸਾਡੇ ਨਾਲ ਰਹਿਣਗੇ, ਮਹਾਰਾਜ ਚੱਲਣਗੇ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਜਿਨ੍ਹਾਂ ਨੇ ਜਪਿਆ ਉਹ ਪਰਮ ਰੂਪ ਹੋ ਗਏ, ਮਤਲਬ ਪਰਮਾਤਮਾ ਦਾ ਰੂਪ ਹੋ ਗਏ। ਉਹਨਾਂ ਨੂੰ ਚੋਜ ਕਰਨ ਵਾਲਾ ਚੋਜੀ ਪ੍ਰੀਤਮ ਮਿਲ ਜਾਂਦਾ ਹੈ। ਹਰ ਮਿਲਿਆ ਕੇਲ ਕਿਲਾਲੀ, ਜਿਹੜੇ ਜਪਦੇ ਨੇ ਉਹ ਉਹਦਾ ਰੂਪ ਹੀ ਹੋ ਜਾਂਦੇ ਹਨ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਸੋ ਮਹਾਰਾਜ ਫਰਮਾਨ ਕਰਦੇ ਨੇ, ਮੈਨੂੰ ਤੇਰੇ ਨਾਮ ਦੀ, ਮੈਨੂੰ ਤੇਰੇ ਦਰਸ਼ਨਾਂ ਦੀ ਲੋਚਾ ਹੈ, ਤਾਂਘ ਹੈ, ਅੰਦਰ ਮੇਰੇ ਖਿੱਚ ਬਣੀ ਹੋਈ ਹੈ। ਜਿਸ ਦੇ ਨਹੀਂ ਬਣੀ, ਉਹਨੂੰ ਹੁਕਮ ਦੇ ਅਨੁਸਾਰ ਉਹਦੇ ਅੰਦਰ ਇਹ ਚੀਜ਼ ਬਣ ਜਾਣੀ ਚਾਹੀਦੀ ਹੈ। ਤੇ ਖਿੱਚ ਦੇ ਨਾਲ ਹੀ ਇੱਧਰੋਂ ਜੇ ਖਿੱਚ ਹੋਏਗੀ ਤੇ ਉੱਧਰੋਂ ਵੀ ਖਿੱਚ ਹੋਏਗੀ, ਪਰਸਪਰ ਈਚ ਅਦਰ। ਜੇ ਇੱਧਰੋਂ ਖਿੱਚ ਨਹੀਂ ਨਾ ਹੋਏਗੀ, ਕੋਈ ਮਤ ਸਮਝੇ ਵੀ ਮੈਂ ਮਿਲ ਮਿਲ ਲਵਾਂਗਾ, ਮੇਲ ਲਿਓ ਦਿਆਲ ਢਹਿ ਪਏ ਦੁਆਰਿਆ।
ਜਿਹੜਾ ਅੰਦਰੋਂ ਢਹਿ ਪਏਗਾ, ਉਹੀ ਉਹਨੂੰ ਹੀ ਮਿਲਾਏਗਾ ਨਾ। ਨਾਨਕ ਸਤਿਗੁਰੂ ਤਿੰਨਾ ਮਿਲਾਇਆ। ਜੇ ਮੇਰੇ ਅੰਦਰ ਉਹਦੇ ਲਈ ਖਿੱਚ ਨਹੀਂ ਹੈ ਤੇ ਉਹ ਨੈਚੁਰਲੀ ਉਹਨੇ ਵੀ ਨਹੀਂ ਕਬੂਲ ਕਰਨਾ। ਧਿਆਨ ਦੇਣਾ, ਕਿਸੇ ਦੇ ਅੰਦਰ ਮੇਰੇ ਲਈ ਜੇ ਖਿੱਚ ਹੈ ਤੇ ਕੁਦਰਤ ਨੇ ਕੁਦਰਤੀ ਉਹਦੇ ਪ੍ਰਤੀ ਖਿੱਚ ਪੈਦਾ ਕਰ ਦੇਣੀ ਹੈ। ਜੇ ਕਿਸੇ ਦੇ ਅੰਦਰ ਤੁਹਾਡੇ ਪ੍ਰਤੀ, ਮੇਰੇ ਪ੍ਰਤੀ ਨੈਗੇਟਿਵਿਟੀ ਹੈ, ਉਹਨਾਂ ਨੇ ਕਲੋਜ਼ ਕੁਦਰਤ ਨੇ ਉਹਨਾਂ ਨੂੰ ਹੋਣ ਹੀ ਨਹੀਂ ਦੇਣਾ, ਖਾਸ ਕਰਕੇ ਰੱਬ ਦਾ ਬੰਦਾ। ਜੇ ਕੋਈ ਰੱਬ ਦੇ ਬੰਦੇ ਪ੍ਰਤੀ ਕਿਸੇ ਦੇ ਅੰਦਰ ਨੈਗੇਟਿਵਿਟੀ ਹੈ ਤੇ ਉਹਨਾਂ ਨੇ ਪਰਸਪਰ ਇੱਕ ਦੂਜੇ ਨੂੰ ਪਿਆਰ ਤੇ ਸਤਿਕਾਰ ਦੇ ਹੀ ਨਹੀਂ ਪਾਉਣਾ। ਬਸ ਜੇ ਸਾਡੇ ਅੰਦਰ ਖਿੱਚ ਹੋਏਗੀ ਮਹਾਰਾਜ ਪ੍ਰਤੀ ਤੇ ਮਹਾਰਾਜ ਦੇ ਅੰਦਰ ਵੀ ਖਿੱਚ ਹੋਏਗੀ। ਇਸ ਕਰਕੇ ਇਹ ਤੇ ਅੰਦਰਲੀਆਂ ਤਾਰਾਂ ਦੀ ਗੱਲ ਹੈ, ਅੰਦਰੀ ਖਿੱਚ ਦੀ ਗੱਲ ਹੈ। ਜਿੰਨੀ ਅੰਦਰਲੀ ਖਿੱਚ, ਜਿਹਨੂੰ ਕਹਿੰਦੇ ਨੇ ਪ੍ਰੀਤ, ਜਿਹਨੂੰ ਕਹਿੰਦੇ ਨੇ ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ, ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਵੱਡ ਭਾਗੀ। ਸੋ ਮਹਾਰਾਜ ਨੂੰ ਪ੍ਰੀਤਾਂ ਦਾ ਪਤਾ ਹੈ, ਜਿਹਦੇ ਅੰਦਰ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਮਹਾਰਾਜ ਉਹਨੂੰ ਪ੍ਰਵਾਨ ਕਰਦਾ, ਉਹਦੇ ਨਾਲ ਪ੍ਰੀਤ, ਆਪਣੀ ਪ੍ਰੀਤ ਵੀ ਮਹਾਰਾਜ ਜੀ ਉਹਦੇ ਨਾਲ ਗੰਢ ਦਿੰਦੇ ਨੇ। ਵਸਤੂ ਅੰਦਰ ਵਸਤ ਸਮਾਵੈ ਜੇ ਦੂਜੀ ਹੋਵੇ ਪਾਸ। ਜੇ ਮੇਰੇ ਅੰਦਰ ਮਿਲਣ ਦੀ ਤਾਂਘ ਹੈ ਤੇ ਤਾਂ ਹੀ ਉਹਨੇ ਆਪਣੇ ਵਿੱਚ ਸਮਾਉਣਾ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗਰਾਲੀ। ਸੋ ਆਖਰੀ ਪੰਕਤੀ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਮੈਨੂੰ ਸਤ ਸੰਗੀਆਂ ਦੇ ਨਾਲ ਜੋੜੀ ਰੱਖ, ਮੈਨੂੰ ਸੰਗਤ ਮਿਲਦੀ ਰਹੇ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਮੈਨੂੰ ਸਾਧਿਆਂ ਹੋਇਆਂ ਦੀ, ਚੰਗੀਆਂ ਵਿਚਾਰਾਂ ਕਰਨ ਵਾਲਿਆਂ ਦੀ ਸੰਗਤ ਮਿਲਦੀ ਰਹੇ ਤੇ ਮੈਂ ਹਮ ਸਾਧ ਜਨਾ ਪਗ ਰਾਲੀ, ਉਹਨਾਂ ਦੇ ਚਰਨਾਂ ਦੀ ਧੂੜ ਬਣਿਆ ਰਵਾਂ। ਮਤਲਬ ਉਹਨਾਂ ਦੀ ਖਿੱਚ ਬਣੀ ਰਹੇ, ਮਤਲਬ ਉਹਨਾਂ ਨੂੰ ਸੁਣਨ ਦੀ, ਉਹਨਾਂ ਨੂੰ ਦੇਖਣ ਦੀ, ਉਹਨਾਂ ਦੇ ਵਿਚਾਰਾਂ ਦੀ, ਉਹਨਾਂ ਦੀਆਂ ਚੰਗੀਆਂ ਗੱਲਾਂ ਗ੍ਰਹਿਣ ਕਰਨ ਦੀ ਮੇਰੇ ਅੰਦਰ ਖਿੱਚ ਬਣੀ ਰਹੇ। ਚੰਗੀ ਚੀਜ਼ ਦੀ ਮਤਲਬ ਖਿੱਚ ਬਣੀ ਰਹੇ। ਹਮ ਸਾਧ ਜਨਾ ਪਗ ਰਾਲੀ। ਸੋ ਇਹ ਸੀ ਅੱਜ ਦਾ ਮਹਾਰਾਜ ਦਾ ਮੁੱਖ ਵਾਕ ਹੁਕਮਨਾਮਾ, ਜੋ ਸੰਖੇਪ ਦੇ ਵਿੱਚ ਮਹਾਰਾਜ ਨੇ ਚੜ੍ਹਦੀ ਕਲਾ ਵਿੱਚ ਸੇਵਾ ਲਈ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ।
ਮਹਾਰਾਜ, ਇਸ ਗਿਆਨ ਨੂੰ ਸਦੀਵੀ ਰੱਖਣਾ, ਸਾਡੀ ਪੂੰਜੀ, ਸਾਡਾ ਖਰਚਾ ਬਣਾ ਕੇ ਰੱਖਣਾ, ਜਦ ਆਪ ਤੱਕ ਦੀ ਯਾਤਰਾ ਹੋਵੇ, ਇਹ ਸਹਾਈ ਹੋਵੇ। ਮਹਾਰਾਜ ਸਭ ਨੂੰ ਨਿਹਾਲ ਕਰੇ, ਸਭ ਨੂੰ ਖੁਸ਼ੀਆਂ ਦੇਵੇ, ਬੁਰੇ ਦਾ ਵੀ ਭਲਾ ਕਰੇ, ਬੁਰੇ ਨੂੰ ਵੀ ਆਪਣੇ ਚਰਨਾਂ ਵਿੱਚ ਲੈ ਆਵੇ, ਸਿੱਧੇ ਰਸਤੇ ਪਾ ਦੇਵੇ, ਸਭ ਦੇ ਬੱਚਿਆਂ ਨੂੰ ਖੁਸ਼ੀਆਂ ਤੇ ਤਰੱਕੀਆਂ ਬਖਸ਼ੇ। ਬੇਅੰਤ ਮਾਇਆ ਆਪ ਜੀ ਨੇ ਗੁਰਮਤਿ ਵਿਚਾਰਾਂ ਦਾ ਸਤਿਕਾਰ ਕੀਤਾ। ਮਹਾਰਾਜ ਤਿਲ ਤਿਲ ਭੇਟ ਕੀਤੀ, ਲੇਖੇ ਵਿੱਚ ਲਾਉਣ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।